SENSEX 23,000 ਤੋਂ ਉੱਪਰ ਪਹੁੰਚ ਗਿਆ, 23,500 ਤੱਕ ਦੇ ਅੰਕੜੇ ਤੇ ਪਹੁੰਚ ਗਿਆ, ਇੱਕ RECORD ਪੱਧਰ ਤੇ ਜਾ ਪਹੁੰਚਿਆ SENSEX। ਲੋਕ ਸਭਾ ਚੋਣਾਂ ਦੇ ਆਖਰੀ ਦਿਨ ਇਤਿਹਾਸ ਰਚਿਆ SENSEX ਨੇ, 23,000 ਤੋਂ ਪਾਰ ਜਾ ਪਹੁੰਚਿਆ। ਕਾਫੀ ਉਛਾਲ ਦਰਜ ਕੀਤਾ ਗਿਆ ਬਾਜ਼ਾਰ ਦੇ ਵਿੱਚ SENSEX ਅਤੇ ਇਸ ਦੇ ਨਾਲ ਹੀ NIFTY ਦੇ ਵਿੱਚ ਵੀ RECORD ਤੋੜ ਵਾਧਾ ਦਰਜ ਕੀਤਾ ਗਿਆ। NIFTY ਨੇ ਵੀ ਨਵਾਂ RECORD ਹਾਸਲ ਕੀਤਾ ਹੈ, ਪਹਿਲੀ ਵਾਰ 7000 ਦੇ ਅੰਕੜੇ ਨੂੰ ਪਾਰ ਕਰ ਲਿਆ। ਇਸ ਤੋਂ ਪਹਿਲਾਂ ਸ਼ੁੱਕਰਵਾਰ ਨੂੰ ਵੀ ਸ਼ੇਅਰ ਬਾਜ਼ਾਰ ਨੇ ਨਵੇਂ RECORD ਸਿਰਜੇ ਸਨ ਅਤੇ ਹੁਣ ਲੋਕ ਸਭਾ ਚੋਣਾਂ ਦੇ ਆਖਰੀ ਪੜਾਅ ਦੀ VOTING ਦੇ ਦਿਨ ਸ਼ੇਅਰ ਬਾਜ਼ਾਰ ਨੇ ਇਤਿਹਾਸ ਰਚ ਦਿੱਤਾ ਹੈ। ਸ਼ੇਅਰ ਬਾਜ਼ਾਰ ਹੁਣ ਤੱਕ ਦੇ ਸਭ ਤੋਂ ਉੱਚੇ ਪੱਧਰ ਤੇ ਪਹੁੰਚ ਗਿਆ ਹੈ, ਪਿਛਲੇ ਸਾਰੇ RECORD ਤੋੜ ਦਿੱਤੇ ਨੇ। SENSEX 23,000 ਨੂੰ ਪਾਰ ਕਰ ਗਿਆ ਹੈ, 23,500 ਤੱਕ ਪਹੁੰਚ ਗਿਆ ਹੈ SENSEX ਅਤੇ ਇਸ ਦੇ ਨਾਲ ਹੀ NIFTY ਵੀ ਹੁਣ ਤੱਕ ਦੇ ਸਭ ਤੋਂ ਉਤਲੇ ਪੱਧਰ 7000 ਤੱਕ ਪਹੁੰਚ ਚੁੱਕੀ ਹੈ। ਹੋਰ ਜਾਣਕਾਰੀ ਲਈ ਗੱਲਬਾਤ ਕਰਦੇ ਹਾਂ ਸਾਡੇ ਸਹਿਯੋਗੀ ਗੌਰਵ ਖੋਸਲਾ ਦੇ ਨਾਲ। ਗੌਰਵ, ਇਸ ਦਾ ਕੀ ਅਸਰ ਪਏਗਾ ਪੂਰੇ ਭਾਰਤ ਦੀ ਮਾਰਕੀਟ ਤੇ? SENSEX ਅਤੇ NIFTY ਦੇ ਵਿੱਚ ਜ਼ਬਰਦਸਤ ਉਛਾਲ ਦੇਖਣ ਨੂੰ ਮਿਲਿਆ।
ਜੀ ਬਿਲਕੁਲ, ਸਭ ਤੋਂ ਪਹਿਲਾਂ ਮੈਂ ਤੇ ਇਹ ਕਹਿਣਾ ਚਾਹਾਂਗਾ ਕਿ ਇਹ ਬਿਲਕੁਲ ਸੈਲੀਬ੍ਰੇਸ਼ਨ ਦਾ ਮੌਕਾ ਹੈ। ਜਿਸ ਤਰ੍ਹਾਂ ਬਾਜ਼ਾਰ ਨੇ ਇੱਕ ਨਵੀਂ ਬਹਾਰ ਦਿਖਾਈ ਹੈ, ਹੁਣ ਤੱਕ ਤੇ ਸਾਰੇ RECORD ਤੋੜ ਦਿੱਤੇ ਨੇ ਬਾਜ਼ਾਰ ਨੇ। SENSEX ਨੇ 23,500 ਤੇ NIFTY ਦਾ 7000 ਦੇ ਉੱਪਰ ਜਾਣਾ, ਯਾਨੀ ਸੰਕੇਤ ਜਿਹੜੇ ਮਿਲੇ ਸੀ ਕਿ ਤੁਹਾਨੂੰ ਯਾਦ ਹੋਏਗਾ ਕਿ ਜਦੋਂ ਪੋਲ ਸਰਵੇ ਸੀ, ਉੱਥੋਂ ਵੀ ਇਹ ਰਿਪੋਰਟ ਨਿਕਲ ਕੇ ਆ ਰਹੀ ਸੀ ਕਿ ਕਾਫੀ ਹੱਦ ਤੱਕ ਐਨਡੀਏ ਦੀ ਗਵਰਨਮੈਂਟ ਬਣਨ ਜਾ ਰਹੀ ਹੈ। ਕਾਫੀ ਹੱਦ ਤੱਕ ਜਿਹੜਾ ਪੋਲਿੰਗ ਹੈ ਉਹ ਦਿਸ਼ਾ ਨਿਰਦੇਸ਼ ਇਹ ਮਿਲਦੇ ਸੀਗੇ ਕਿ ਸ਼ਾਇਦ ਆਉਣ ਵਾਲੇ ਸਮੇਂ 'ਚ ਬੀਜੇਪੀ ਐਨਡੀਏ ਦੀ ਗਵਰਨਮੈਂਟ ਮਿਲੇ। ਅੱਜ ਜਿਹੜੀ ਬਾਜ਼ਾਰ ਦੀ ਤਰਜ਼ ਸੀਗੀ, ਉਸੇ ਤਰਜ਼ ਤੇ ਤੋਂ ਯਾਦ ਹੋਏਗਾ ਤੁਹਾਨੂੰ ਸ਼ੁੱਕਰਵਾਰ ਵਾਲੇ ਦਿਨ ਵੀ 650 ਪੁਆਇੰਟ ਦੀ ਤੇਜ਼ੀ, ਅੱਜ ਵੀ 500 ਪੁਆਇੰਟ ਦੀ ਤੇਜ਼ੀ, ਯਾਨੀ 1000 ਪੁਆਇੰਟ ਦੀ ਤੇਜ਼ੀ ਲਗਭਗ 2 ਦਿਨ ਚ ਆਉਣਾ। ਬਾਜ਼ਾਰ 'ਚ ਸੰਕੇਤ ਇਹੀ ਮਿਲ ਰਿਹਾ ਹੈ, ਵਿਦੇਸ਼ੀ ਨਿਵੇਸ਼ਕਾਂ ਨੂੰ ਇਹ ਸੰਕੇਤ ਮਿਲ ਰਿਹਾ ਕਿ ਬੀਜੇਪੀ ਦੀ ਐਨਡੀਏ ਦੀ ਗਵਰਨਮੈਂਟ ਆਏਗੀ, ਬਾਜ਼ਾਰ 'ਚ ਸੁਧਾਰ ਹੋਏਗਾ, ਨਿਵੇਸ਼ ਵਧੇਗਾ, ਆਮ ਜਨਤਾ ਨੂੰ ਰਾਹਤ ਮਿਲੇਗੀ, ਮਹਿੰਗਾਈ ਤੋਂ ਰਾਹਤ ਮਿਲੇਗੀ। ਹੋਰ ਜਿੰਨੇ ਵੀ ਕਈ ਮੁੱਦੇ ਹੈ ਉੱਤੇ ਐਨਡੀਏ ਗਵਰਨਮੈਂਟ ਹੈ ਉਸਨੂੰ ਉੱਥੋਂ ਕਾਫੀ ਜਗ੍ਹਾ ਤੋਂ ਰਾਹਤ ਮਿਲੇਗੀ, ਜਿਸ ਕਰਕੇ ਅੱਜ ਬਾਜ਼ਾਰ 'ਚ ਹਰਿਆਲੀ ਵੀ ਦੇਖਣ ਨੂੰ ਮਿਲੀ ਜੀ।
ਜੀ ਗੌਰਵ, ਇਸ ਦਾ ਅਸਰ ਕੀ ਪਏਗਾ ਮਾਰਕੀਟ ਤੇ? ਜੇਕਰ ਗੱਲ ਕਰੀਏ ਸੋਨੇ ਚਾਂਦੀ ਦੀਆਂ ਕੀਮਤਾਂ ਦੀ ਗੱਲ ਕਰੀਏ ਜਾਂ ਫਿਰ ਹੋਰ ਚੀਜ਼ਾਂ ਦੀ ਗੱਲ ਕਰੀਏ, ਮਾਰਕੀਟ ਦੇ ਵਿੱਚ ਕੀ ਅਸਰ ਪਏਗਾ?
ਜਦ ਵੀ ਬਾਜ਼ਾਰ ਨੂੰ ਲੱਗਦਾ ਹੈ ਕਿ ਆਉਣ ਵਾਲਾ ਸਮੇਂ ਅੱਛਾ ਹੈ, ਕਿਉਂਕਿ ਬਾਜ਼ਾਰ ਹਮੇਸ਼ਾ ਸੈਂਟੀਮੈਂਟ ਦੇ ਉੱਪਰ ਬਹੁਤ ਜ਼ਿਆਦਾ ਚੱਲਦਾ ਹੈ। ਫੰਡਾਮੈਂਟਲ ਦੀ ਜੇ ਮੈਂ ਗੱਲ ਕਰਾਂ ਤੇ ਹਾਲੇ ਵੀ ਥੋੜੇ ਜਿਹੇ ਕਮਜ਼ੋਰ ਕਹਿ ਸਕਦੇ, ਕਿਉਂਕਿ ਅਸੀਂ ਇੱਕੋਦਮ ਇਹ ਨਹੀਂ ਕਹਿ ਸਕਦੇ ਕਿ ਇੱਕੋਦਮ ਅਗਰ ਐਨਡੀਏ ਦੀ ਗਵਰਨਮੈਂਟ ਆਉਂਦੀ ਹੈ ਤੇ ਸ਼ਾਇਦ ਇੱਕਦਮ ਇੱਕ ਜਾਦੂ ਦੀ ਛੜੀ ਹੈ, ਉਹ ਕੋਈ ਸਰਕਾਰ ਘੁਮਾਏਗੀ ਤੇ ਸਭ ਕੁਝ ਠੀਕ ਹੋ ਜਾਏਗਾ। ਲੇਕਿਨ ਜਿਹੜਾ ਬਾਜ਼ਾਰ ਹੈ ਉਹ ਬਿਲਕੁਲ ਸੈਂਟੀਮੈਂਟ ਤੇ ਚੱਲਦਾ ਹੈ ਕਿ ਆਉਣ ਵਾਲਾ ਸਮੇਂ ਥੋੜਾ ਜਿਹਾ ਅੱਛਾ ਹੋ ਸਕਦਾ ਹੈ। ਜਿਸ ਤਰ੍ਹਾਂ ਨਾਰਾ ਵੀ ਦਿੱਤਾ ਜਾ ਰਿਹਾ ਹੈ ਕਿ ਅੱਛੇ ਦਿਨ ਆਨੇ ਵਾਲੇ ਹੈ, ਤੇ ਸ਼ਾਇਦ ਇਸ ਨਾਰੇ ਦੇ ਉੱਪਰ ਬਾਜ਼ਾਰ ਵੀ ਚੱਲ ਰਿਹਾ ਹੈ। ਅਸੀਂ ਦੇਖਿਆ ਕਿ ਅੱਜ ਰੁਪਏ ਦੇ ਵੀ ਹਾਲਾਤ ਕਾਫੀ ਸੁਧਰੇ, 9 ਮਹੀਨੇ ਦੇ ਉੱਪਰਲੇ ਪੱਧਰ ਤੇ ਪਹੁੰਚਿਆ। SENSEX ਦੀ ਗੱਲ ਕਰਾਂ, 23,551 ਦਾ ਨਵਾਂ ਹਾਈ ਲੱਗਾ, 5 ਸਾਲ ਦੇ ਉੱਚਤਮ। ਤੇ ਬੈਂਕਿੰਗ ਸੈਕਟਰ ਨੂੰ, ਸਿਰਫ ਫਾਰਮਾ ਸੈਕਟਰ ਨੂੰ ਛੱਡ ਕੇ ਜਿੰਨੇ ਵੀ ਸੈਕਟਰ ਹੈ ਉਹ ਕਾਫੀ ਉੱਪਰੀ ਸਤਰ ਤੇ ਪਹੁੰਚੇ ਨੇ। ਫਿਰ ਜਿਹੜੀ ਸਰਕਾਰ ਇੱਕ ਸਟੇਬਲ ਗਵਰਨਮੈਂਟ ਬਣਨ ਦੀ ਉਮੀਦ ਹੈ। ਬਾਜ਼ਾਰ 'ਚ ਆਪਾਂ ਕਹਿ ਸਕਦੇ ਹਾਂ ਕਿ ਨਮੋ ਨਮੋ ਦੀ ਜਿਹੜੀ ਧਾਰਾ ਸ਼ੁਰੂ ਹੋਈ ਹੈ, ਬਿਲਕੁਲ ਉਸੇ ਤਰ੍ਹਾਂ ਤੇ ਬਾਜ਼ਾਰ ਚੱਲ ਰਿਹਾ। ਦੂਜਾ ਤੁਹਾਡਾ ਕੁਐਸਚਨ ਸੀਗਾ ਕਿ ਆਉਣ ਵਾਲੇ ਸਮੇਂ 'ਚ ਇਹ ਚੀਜ਼ਾਂ ਜਿਹੜੀਆਂ ਹੈ ਬਿਲਕੁਲ ਕਿਸ ਤਰ੍ਹਾਂ ਬਾਜ਼ਾਰ ਲਈ ਅੱਛੀਆਂ ਹੋਣਗੀਆਂ, ਦੇਸ਼ ਲਈ ਕਿਸ ਤਰ੍ਹਾਂ ਅੱਛੀਆਂ ਹੋਣਗੀਆਂ, ਕੀਮਤਾਂ ਤੇ ਕੀ ਅਸਰ ਪਏਗਾ। ਦੇਖੋ, ਜਦ ਵੀ ਇਕਨੋਮਿਕ ਕੰਡੀਸ਼ਨ ਕਿਸੇ ਦੇਸ਼ ਦੀ ਅੱਛੀ ਹੋਏਗੀ, ਗਰੋਥ ਸਟੋਰੀ ਅੱਛੀ ਹੋਏਗੀ, ਇੱਕ ਪਰ ਕੈਪੀਟਾ ਇਨਕਮ ਅਗਰ ਕਿਸੇ ਦੀ ਵਧੇਗੀ ਤੇ ਐਕਸਪੈਂਡੀਚਰ ਘੱਟ ਹੋਣਗੇ, ਇਨਕਮ ਜ਼ਿਆਦਾ ਹੋਏਗੀ, ਤੇ it means ਮਤਲਬ ਇਹ ਨਿਕਲਦਾ ਹੈ ਕਿ ਬਾਜ਼ਾਰ, ਦੇਸ਼ ਦੀ ਜਿਹੜੀ ਅਰਥ ਵਿਵਸਥਾ ਹੈ ਉਹ ਅੱਛੇ ਸਤਰ ਤੇ ਜਾ ਰਹੀ ਹੈ, ਜਿਹਦਾ ਅਸਰ ਸਾਰੀਆਂ ਚੀਜ਼ਾਂ ਦੇ ਉੱਪਰ ਦੇਖਣ ਨੂੰ ਮਿਲੇਗਾ। ਆਰਬੀਆਈ ਕਈ ਸਟੈਪ ਜਿਹੜੇ ਉਹ ਮਹਿੰਗਾਈ ਨੂੰ ਕੰਟਰੋਲ ਕਰਨ ਵਾਸਤੇ ਕਰ ਰਹੀ ਸੀ, ਉੱਤੇ ਥੋੜਾ ਜਿਹਾ ਲਗਾਮ ਲੱਗੇਗਾ। ਗੋਲਡ ਦੀ ਗੱਲ ਕਰਾਂ, ਸੋਨੇ ਦੇ ਆਯਾਤ ਤੇ ਉੱਤੇ ਥੋੜੀ ਜਿਹੀ ਢਿੱਲ ਮਿਲੇਗੀ। ਯਾਨੀ ਪੂਰਾ ਸਿਨੈਰੀਓ ਜਿਹੜਾ ਹੈ ਉਹ ਬਿਲਕੁਲ ਸੁਧਰ ਸਕਦਾ ਹੈ। ਉਹਦਾ ਰੀਜ਼ਨ ਇਹੀ ਹੁੰਦਾ ਹੈ ਕਿ ਅਗਰ ਇਕਨੋਮਿਕ ਕੰਡੀਸ਼ਨ ਠੀਕ ਹੁੰਦੀ ਹੈ, ਜੀਡੀਪੀ ਅੱਛੀ ਹੁੰਦੀ ਹੈ, ਬਾਜ਼ਾਰ 'ਚ ਅੱਛੇ ਦਿਨ ਆ ਰਹੇ ਨੇ, ਤੇ ਇਹਦਾ ਮਤਲਬ ਇਹੀ ਹੈ ਕਿ ਆਮ ਜਨਤਾ ਦੇ ਹਾਲਾਤ ਕਾਫੀ ਸੁਧਰ ਰਹੇ ਨੇ।